ਦੇਖਣਾ।
ਜਾਵਾਂਗੇ ਪੁੱਤ, ਤੂੰ ਕੰਮ ਨੂੰ ਹੱਥ ਲਾ ਲਿਆ ਕਰ।
ਹੰਸੇ ਦਾ ਮਾਲ ਜ਼ਿਆਦਾ ਲੱਗਿਆ ਹੋਇਆ ਅੱਜ।
ਕਿਵੇਂ ਅੜਿਆ?
ਹੈਂ।
ਉਰੇ ਆ, ਮੇਰੀ ਗੱਲ ਸੁਣ।
ਪਿਆਰ ਕਰ ਰਿਹਾ।
ਇੱਥੇ ਦੱਸ ਦੇ ਗੱਲ।
ਓਏ ਉਰੇ ਤਾਂ।
ਕੀ ਹੋ ਗਿਆ ਤੈਨੂੰ?
ਪਿਆਰ ਆਉਂਦਾ ਹੈ।
ਆ ਦੇਖ ਲਾ ਵਿੱਕੀ। ਅੱਜ ਸਮਾਨ ਖਾਦਾ ਹੋਇਆ ਕਹਿੰਦਾ।
ਆਉ ਫਿਰ।
ਕਿਹੜਾ ਭੈਣ ਚੋਦ ਕਹਿੰਦਾ ਸਮਾਨ ਖਾਦਾ ਹੋਇਆ?
ਸਮਾਨ ਤੇਜ਼। ਸਮਾਨ ਤੇਜ਼ ਅੱਜ।
ਕਰਦਾ ਓਏ, ਜੇ ਤੇਰੇ ਨਾਲ ਲੜਦਾ ਫੇਰ ਸਮਾਨ ਖਾਦਾ, ਜੇ ਨਹੀਂ ਲੜਦਾ ਫੇਰ ਸਮਾਨ।
ਤੀਵੀਆਂ ਦਾ ਯਾਰ।
ਇੱਕ ਹਿਸਾਬ ਲਾ ਲਿਆ ਮੈਂ ਜੇ ਇਹਨੂੰ ਸਮਾਨ ਨਾ ਮਿਲੇ ਫੇਰ ਇਹ ਮਰੂ ਮਰੂ ਕਰਦਾ, ਜੇ ਇਹਨੂੰ ਵੱਧ ਮਿਲ ਜੇ ਸਮਾਨ ਫੇਰ ਇਹ ਝੱਗ ਸੁੱਟਦਾ।
ਤੀਵੀਆਂ ਦਾ ਯਾਰ।
ਕਹਿੰਦਾ ਮੈਂ ਇੱਕ ਹਿਸਾਬ ਲਾ ਲਿਆ, ਜੇ ਇਹਨੂੰ ਦਿਖਾਉਣੀ ਹੈ ਕੁੜੀ, ਦੋ ਕੈਪਸੂਲ ਖਵਾ ਕੇ ਇਹਨੂੰ ਉੱਥੇ ਬਿਠਾ ਦਿਓ, ਜੇ ਕੁੜੀ ਵਾਲੇ ਮੂਹਰੇ ਬੋਲਣ ਦਿੱਤਾ ਤਾਂ।
ਲੈ। ਲੈ ਦੇਖ ਤਾਂ ਸਹੀ।
ਸਹੀ।
ਸਿਆਣਾ।
ਭੌਂਕਦਾ।
ਸਿਆਣਾ ਰੰਨ ਦਾ ਯਾਰ।
ਹਾਂ, ਹੁਣ ਐ ਸਹੀ ਲੈਣ।
ਚੱਲ ਮੈਨੂੰ ਦੱਸ ਕੀ ਗੱਲ ਐ।
ਰੰਨ ਚਾਹੇ ਸਾਲੀ ਕੁਰਕਸ਼ੇਤਰ ਹੋਵੇ, ਉੱਥੇ ਵੀ ਵਗ ਜੂ ਪੱਦ ਸੁੰਘਦਾ ਸੁੰਘਦਾ।
ਚੁੱਪ ਕਰ ਪੁੱਤ, ਚੁੱਪ ਕਰ ਹੰਸਿਆ, ਚੁੱਪ ਕਰ।
ਦੇਖ।
ਰੰਨ ਤਾਂ ਇਹਨੂੰ ਇੰਨੀ ਪਿਆਰੀ ਆ ਬਾਪੇ।
ਰੰਨਾਂ ਦਾ ਯਾਰ।
ਹਾਂ ਜਿਵੇਂ।